ਢੱਡਰੀਆਂ ਤੇ ਆ ਨਾਲ ਹੈ ਤੁਹਾਡੇ ਭਿੱਖੀ ਦੇ। ਮੈਂ ਵੀ ਤੇ ਮਾਲਵੇ ਵਾਲਾ ਹੀ ਆ, ਸੰਗਰੂਰ ਹੀ ਜ਼ਿਲ੍ਹਾ ਸਾਡਾ। ਸਾਡਾ ਨਹੀਂ ਕਸੂਰ ਹੈ ਬਈ, ਸਾਡਾ ਜ਼ਿਲ੍ਹਾ ਸੰਗਰੂਰ ਕਹਿੰਦੇ ਆ ਨਾ। ਪਰ ਜਿਹੜੀਆਂ ਗੱਲਾਂ ਕਰਦੇ ਵੀ ਭੋਲੇ ਆ ਜੀ, ਇਹ ਭੋਲੇ ਭਾਲੇ ਕੋਈ ਨਹੀਂ, ਬਹੁਤ ਤਿੱਖੇ ਆ ਸਾਰੇ ਹੀ, ਬੜੇ ਤੇਜ਼ ਦਿਮਾਗ ਹੈ। ਅੱਜ ਦੇ ਜ਼ਮਾਨੇ 'ਚ ਕਿਹੜਾ ਭੋਲਾ ਰਹਿ ਗਿਆ? ਭੋਲੀਆਂ ਤੇ ਉਹ ਮਾਈਆਂ ਨਹੀਂ ਛੱਡੀਆਂ ਲੋਕਾਂ ਨੇ, ਉਹ WhatsApp ਉਹ ਲੱਗੀਆਂ ਰਹਿੰਦੀਆਂ ਫੇਸਬੁੱਕਾਂ ਦੇ ਉੱਤੇ। ਮੁੰਡੇ ਕਿਹੜੇ ਭੋਲੇ ਰਹਿ ਗਏ ਅੱਜ ਦੇ? ਬੇਬੇ ਉਦੋਂ ਗਾਂਹ ਹੁੰਦੀ ਹੈ, ਉਹ ਆ ਕੇ ਦੱਸਦਾ, ਬੇਬੇ ਐਂ ਹੋ ਗਿਆ, ਕਹਿੰਦੀ ਪੁੱਤ ਤੇਰੇ ਤੋਂ ਪਹਿਲਾਂ ਹੀ ਪਤਾ, ਨਿਊਜ਼ ਆਈ ਪਈ ਹੈ। ਮਾਵਾਂ ਪਹਿਲਾਂ ਫੇਸਬੁੱਕ ਚੱਕੀ ਫਿਰਦੀਆਂ, ਅੱਜ ਨਹੀਂ ਭੋਲੇ ਰਹੇ ਅਸੀਂ। ਬਹੁਤ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ ਹੈ, ਦੇਗ ਤੇਗ ਫਤਿਹ ਹੈ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਗਿਆ ਭਈ ਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ।